ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪੂਰੀ ਵੀਡੀਓ ਕਵਰ ਕੀਤੀ ਆ, ਉਹ ਵੀ ਤੁਹਾਡੇ ਸਾਹਮਣੇ ਆਪਾਂ ਜਲਦੀ ਪੇਸ਼ ਕਰਾਂਗੇ। ਪਿੰਡ ਮਹਿਦੀਪੁਰ ਖੜੇ ਆ, ਠੀਕ ਆ ਜੀ, ਖੇਮਕਰਨ ਏਰੀਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਨਰਵੈਲ ਦੇ ਕੋਲ ਆਏ ਆ। ਅੱਜ ਟੋਟਲ ਚਾਰ ਨਗ ਇਹਨਾਂ ਕੋਲੇ ਵਿਕਾਊ ਆ, ਤਿੰਨ ਵਹਿੜਾਂ, ਇੱਕ ਝੋਟੀ, ਇਹ ਤੁਹਾਨੂੰ ਦਿਖਾ ਦੇਣੀ ਆਪਾਂ। ਭਾਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਹਾਰਾਜ ਕਾਇਮ ਸਿਹਤਾਂ?
ਚੜ੍ਹਦੀ ਕਲਾ ਜੀ, ਵਧੀਆ।
ਸ਼ੁਕਰ ਮਾਲਕ ਦਾ। ਭਾਜੀ ਇੱਥੋਂ ਸ਼ੁਰੂਆਤ ਕਰਦੇ ਆ, ਝੋਟੀ ਦਾ ਵੇਰਵਾ ਕਰ ਦਈਏ, ਸੂਬਿਆਂ ਦੇ ਵਿੱਚ ਦੱਸ ਦਿਆ ਜੀ।
ਸੂਆ ਦੂਜਾ ਲਾ ਲਓ, ਤੀਜਾ ਗਿਣ ਲਓ ਜੀ ਭਾਈ।
ਕੋਈ ਤੀਜਾ ਮੰਨ ਲਏ ਹਨਾ?
ਤੀਜੇ ਮੰਨ ਲਓ।
ਲਓ ਜੀ, ਕੋਈ ਤੀਜਾ ਮੰਨ ਲਏ, ਮਾੜਾ ਐ ਨੂੰ ਹਿੱਕ ਦਿਆ ਜੇ ਪਰਲੇ ਪਾਸਿਓਂ। ਸੋ ਅੱਜ ਦਿਨ ਵੀ ਭਾਜੀ ਨੂੰ 6-7 ਕੁ ਦਿਨ ਹੀ ਦੱਸੇ ਜੇ ਹੈਂ।
ਚੱਲ ਹਾਂਜੀ, ਇੰਨਾ ਟਾਈਮ ਹੀ ਹੋਇਆ ਜੀ।
ਲਓ ਜੀ, ਹਫਤੇ 8-7 ਦਿਨਾਂ ਦੀ ਸੂਈ ਆ, ਕੋਈ ਤੀਜਾ ਮੰਨ ਲਿਓ, ਕੋਈ ਦੂਜਾ ਮੰਨ ਲਿਓ, ਪੂਰੇ ਵਜਨ ਲੋਡ ਵਾਲੀ ਆ, ਸਿੰਗਲ ਹੱਡੀ, ਬਰੀਕ ਪਿੰਡਾ ਪਤਲਾ। ਇਹਦੇ ਥੱਲੇ ਦੁੱਧ ਕਿੰਨਾ ਵੀਰ?
9 ਜੀ।
9 ਕਿਲੋ ਹਨਾ। ਆਹ ਮਗਰ ਕੱਟੀ ਆ, ਇਧਰ ਜਸ਼ਨ ਮਾਰ ਦੇ ਕੈਮਰਾ, ਆਹ ਬੱਚਾ ਚੈੱਕ ਕਰਾ ਦੇ ਹੈ, ਬਿੱਲੀ ਮਣਕੀ ਅੱਖ, ਬੱਲਾ ਮੱਥਾ, ਇਹ ਕੱਟੀ ਆ ਮਗਰ। ਤੇ ਇਹਦਾ ਮੁੱਲ ਭਾਜੀ ਕੀ ਕਰਤਾ ਸੀ ਆਪਾਂ ਹਾਂ ਅੱਜ?
ਹਾਂਜੀ, ਤੁਸੀਂ ਕੀਤਾ ਜੀ ਭਾਈ, ਆਪ ਹੀ ਕਰੋ।
ਅੱਛਾ, 85,000 ਭਾਜੀ ਨੇ ਕਿਹਾ ਸੀ।
ਹਾਂਜੀ।
3000 ਵਿੱਚੋਂ ਮਾਣ ਤਾਣ ਨਾ, 82,000 ਦੀ ਮਿਲ ਜੂਗੀ।
82,000 ਦੀ।
ਠੀਕ ਆ ਜੀ। ਤੇ ਇਧਰ ਭਾਜੀ ਨਰਵੈਲ ਆਪਣੇ ਕੋਲ ਤਿੰਨ ਵਹਿੜਾਂ ਨੇ, ਇੱਕ ਹੌਲੇ ਪੜਤੇ ਦੀ ਆ, ਬਿਲਕੁਲ ਤਾਜ਼ੀ ਸੂਈ ਆ।
ਬਿਲਕੁਲ ਤਾਜ਼ੀ ਆ।
ਇਹ ਤੁਸੀਂ ਦੱਸਿਆ ਵੀ ਅੱਜ 8-10 ਦਿਨਾਂ ਦੀ ਸੂਈ ਆ ਸਾਰੀ।
ਹਾਂਜੀ, ਹਾਂਜੀ।
ਤੇ ਸੂਆ ਕੋਈ ਦੂਜਾ ਕੋਈ ਤੀਜਾ ਮੰਨੋ ਹਨਾ।
ਤੀਜਾ ਮੰਨ ਲਓ।
ਤੇ ਦੁੱਧ ਇਹਦੇ ਥੱਲੇ 8 ਕਿ 9 ਸੀ?
ਹਾਂਜੀ, 8-9 ਹੀ ਹੈ ਜੀ।
ਲਓ ਜੀ, 8-9 ਕਿਲੋ ਦੁੱਧ ਤੇ ਤੋਕੜਾਂ ਦੇ ਭਾਅ ਇਹ ਵਹਿੜ ਅੱਜ ਭਰਾਵਾਂ ਨੂੰ ਮਿਲ ਜਾਣੀ ਆ। ਜੈਸ ਨੋ ਭਾਜੀ 25,000 ਦੇ ਵਿੱਚੋਂ 1000 ਹੀ ਕਰਤਾ, 24,000 ਦੀ।
ਹਾਂਜੀ, 25 ਚ ਮਾਣ ਤਾਣ ਨਹੀਂ। 24,000।
ਇੱਧਰ ਇੱਕ ਜਰਸੀ ਦਾ ਕ੍ਰੋਸ ਅੰਗ ਤੁਹਾਨੂੰ ਵਿਖਾ ਦਿੰਦੇ ਆ, ਕੌਫੀ ਕਲਰ ਰੰਗ ਤੇ ਸੂਆ ਦੂਜਾ ਮੰਨ ਲਿਓ ਮੇਰੇ ਭਰਾ, ਠੀਕ ਆ ਜੀ, ਤਾਜ਼ੀ ਓ ਸੂਈ ਆ। ਇਹਨੂੰ ਤਕਰੀਬਨ ਅੱਜ ਚੌਥਾ ਦਿਨ ਆ ਹਨਾ ਭਾਜੀ?
ਹਾਂਜੀ, ਹਾਂਜੀ, ਚੌਥਾ।
ਚੌਂ ਦਿਨਾਂ ਦੀ ਸੂਈ ਆ, ਮਗਰ ਤੇ ਬੱਚਾ ਮੇਲ ਕਾਫ, ਨਾੜੂ ਤੇ ਬੱਚਾ।
ਬਿਲਕੁਲ।
ਇਸ ਵਕਤ ਦੁੱਧ ਦੇ ਥੱਲੇ ਤੁਸੀਂ ਦੱਸਿਆ ਵੀ ਕੋਈ ਕੱਚਾ ਦੁੱਧ ਬੌਲੇ ਚੋਂ ਬਾਹਰ ਹੀ ਆਈ ਹੈ, 17 ਕਿ 18 ਜੀ?
17-18।
ਐ ਚੋਣ ਵਾਲਾ ਬਿਲਕੁਲ।
ਬਿਲਕੁਲ ਜੀ।
ਠੀਕ ਹੈ ਜੀ। ਲਓ ਜੀ, 17-18 ਕਿਲੋ ਆ ਤੇ ਇਹ ਭਾਜੀ ਕਿੰਨੇ ਦੀ ਜਾਊ ਅੱਜ?
20 ਲੀਟਰ ਦਾ 20 ਦੇ ਲਾਗੇ ਬੰਨੇ ਜਾਊ।
ਦੁੱਧ ਚਵਾ ਜਾਊ।
ਟੱਪੇਗੀ, ਚਵਾਏਗੀ।
ਚਵਾ ਜਾਊਗੀ।
ਹਾਂਜੀ।
ਸਟਾਰਟਿੰਗ ਚੰਗੀ ਹੈ ਨਾ?
ਸਟਾਰਟਿੰਗ ਚੰਗੀ।
ਕੀ ਮੁੱਲ ਭਾਜੀ ਲੈਣ ਦੇਣ ਦਾ?
ਮੁੱਲ ਭਾਜੀ ਆਪਾਂ ਕਿੰਨਾ ਕੀਤਾ ਸੀ ਪਹਿਲਾਂ ਸਟਾਰਟਿੰਗ ਚ?
ਮੁੱਲ 55, 65 ਕੀਤਾ।
65 ਕੀਤਾ ਸੀ।
ਹਾਂ।
ਤੇ 60 ਦੇ ਵਿੱਚ, 60 ਚੋਂ ਮਾਣ ਤਾਣ ਕਰ।
ਲਓ ਜੀ, 60,000 ਦੇ। ਭਾਜੀ ਨਰਵੈਲ ਨੂੰ ਰੇਟ ਹੀ ਭੁੱਲ ਗਿਆ ਚਾਅ ਦੇ ਵਿੱਚ।
ਹਾਂਜੀ, ਚੇਤਾ ਭੁੱਲ ਗਿਆ।
ਚਾਅ ਇੰਨਾ ਕੁ ਜ਼ਿਆਦਾ, ਰੇਟ ਹੀ ਭੁੱਲ ਗਿਆ ਜੀ। ਬਾਕੀ 60,000 ਦੀ ਇਹ ਜਾਂਦੀ ਰਹੂਗੀ, 62,000 65,000 ਦੀ ਡਿਮਾਂਡ ਕੀਤੀ ਆ।
ਡਿਮਾਂਡ।
ਇੱਕ ਜਰਸੀ ਵਿਖਾਉਣੇ ਆ ਭਰਾਵਾਂ ਨੂੰ, ਜਰਸੀ ਵੈੜ ਬਗੈਰ ਬੱਚਿਓਂ ਆ, ਠੀਕ ਆ ਜੀ। ਤਾਂ ਦੁੱਧ ਇਹਦੇ ਥੱਲੇ 12 ਲੀਟਰ ਹੀ ਮੇਰੇ ਭਰਾ ਚੋ ਕੇ ਤਸੱਲੀ ਨਾਲ ਲੈ ਜਿਆ ਜੇ। ਸੂਆ ਦੂਜਾ ਮੰਨ ਲਓ, ਤੀਜਾ ਮੰਨ ਲਿਓ। ਹਾਂ, ਬਾਕੀ ਸਮਝ ਆਪਦੀ ਵੇਖ ਲਿਆ।
ਸਮਝ ਆਪਦੀ ਵੇਖੋ ਜੀ।
ਫੇਸ ਕੁਆਲਿਟੀ ਜਸ਼ਨ ਚੈੱਕ ਕਰਾ ਦੇ।
ਸੋਹਣੀ ਛੋਟੀ।
ਬੁੱਥੀ ਬੱਥੀ ਬਿਲਕੁਲ ਛੋਟੀ, ਟੂੰਗ ਟੋਆ ਉਸੇ ਤਰ੍ਹਾਂ ਹੀ ਆ ਦੋ ਅੱਖਾਂ ਦੇ ਵਿੱਚ। ਤੇ ਭਾਜੀ ਇਹਨੂੰ ਸੂਈ ਨੂੰ ਤੁਸੀਂ ਦੱਸਿਆ ਵੀ ਮਹੀਨਾ ਕੋਈ ਸਵਾ ਮਹੀਨਾ ਹੋ ਗਿਆ।
ਹਾਂਜੀ, ਇੰਨਾ ਟਾਈਮ ਹੋ ਗਿਆ ਬਗੈਰ ਬੱਚਿਓਂ।
ਤੇ ਬਗੈਰ ਬੱਚਿਓਂ ਆ? 12 ਲੀਟਰ ਹੀ ਨਾ?
12 ਲੀਟਰ।
ਤੇ ਯੈਸ ਨੋ ਅੱਜ ਕਿੰਨੇ ਦੀ ਕਰਤੀ ਆ ਜੀ? 35?
35, 35।
35 ਵੀ ਨਹੀਂ, 34 ਵੀ ਨਹੀਂ, 33 ਵੀ ਨਹੀਂ ਤੇ 32 ਵੀ ਨਹੀਂ।
35। 32 ਵੀ ਨਹੀਂ।
30 ਦੀ?
30 ਦੀ।
30,000 ਦੀ।
30,000 ਦੀ।
ਵੈਰੀ ਗੁੱਡ।
ਠੀਕ।
ਤੇ ਨੰਬਰ ਇੱਕ ਭਾਜੀ ਦੱਸ ਦਿਓ।
ਹਾਂਜੀ, 99145 56062।
ਹਾਂ।